ਦਿੱਲੀ ਵਿੱਚ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਅੱਜ ਇੱਕ ਵੱਡੀ ਜਿੱਤ ਹਾਸਲ ਕੀਤੀ ਆ। ਨਾ ਤਾਂ ਅ, ਪੰਜਾਬ ਦੀ ਜਿਹੜੀ ਰੂਲਿੰਗ ਪਾਰਟੀ ਹੈ, ਉਹਨਾਂ ਨੇ ਲੁਧਿਆਣਾ ਵੈਸਟ ਤੇ ਚੁਣਾਵ ਜਿੱਤਿਆ ਹੈ, ਬਟ ਉਹਨਾਂ ਨੇ ਗੁਜਰਾਤ ਵਿੱਚ ਵਿਸਾਵਦਰ ਅ, ਵਿੱਚ ਵੀ ਜਿੱਤ ਹਾਸਲ ਕੀਤੀ ਆ। ਮੇਰਾ ਨਾਮ ਹੈ ਰੁਚਿਕਾ ਐਮ ਖੰਨਾ ਤੇ ਅੱਜ ਦੇ ਟ੍ਰਿਬਿਊਨ ਦੇ ਇਸ ਡੀਕੋਡ ਪੰਜਾਬ ਦੇ ਐਪੀਸੋਡ ਵਿੱਚ ਮੇਰੇ ਨਾਲ ਨੇ ਰਾਜਮੀਤ ਸਿੰਘ ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਪੰਜਾਬ ਵਿੱਚ ਇਸ ਵੇਲੇ ਕੀ ਹੋ ਰਿਹਾ ਹੈ। ਰਾਜਮੀਤ ਜੀ, ਅ, ਜਿਹੜੇ ਸਾਡੇ ਕੋਲ ਨਤੀਜੇ ਆ ਰਹੇ ਨੇ, ਅ, ਕੀ ਕਾਰਨ ਲੱਗਦਾ ਤੁਹਾਨੂੰ ਕਿ ਆਮ ਆਦਮੀ ਪਾਰਟੀ ਨੇ ਇੰਨੀ ਵੱਡੀ ਜਿੱਤ ਹਾਸਲ ਕੀਤੀ ਆ?
ਰੁਚਿਕਾ, ਇਹਦੇ ਵਿੱਚ ਇਸ ਵੇਲੇ ਜਿਹੜਾ ਟ੍ਰੈਂਡ ਆਇਆ, I think eighty five hundred votes ਤੋਂ ਸੰਜੀਵ ਅਰੋੜਾ ਜੀ ਜਿਹੜੇ ਆਪ ਦੇ ਕੈਂਡੀਡੇਟ ਲੀਡ ਕਰ ਰਹੇ ਨੇ ਕਾਂਗਰਸ ਦੇ ਕੈਂਡੀਡੇਟ ਤੋਂ। ਇਹਦੇ ਜਿਹੜੇ ਪ੍ਰਾਇਮਰੀ ਤਿੰਨ ਫੈਕਟਰਸ ਲੱਗਦੇ ਨੇ, ਇੱਕ ਤਾਂ ਲੱਗਦਾ ਕਿ ਉਹਨਾਂ ਦੀ ਪਰਸਨਲ ਜਿਹੜੀ ਰੈਪੋਰਟ, ਉਹਨਾਂ ਦੀ ਪਰਸਨਲ ਜਿਹੜੀ ਵੋਟ ਉੱਥੇ ਉਹ ਅੱਛੀ ਹੈਗੀ ਸੀ। ਦੂਸਰਾ, ਗਵਰਨਮੈਂਟ ਨੇ ਪਿਛਲੇ ਦਿਨਾਂ 'ਚ ਐਗਰੈਸਿਵ ਕੰਪੇਨ ਕੀਤੀ, ਕੇਜਰੀਵਾਲ ਵੱਡੇ ਇਹਨਾਂ ਦੇ ਸਾਰੇ ਮਿਨਿਸਟਰਸ ਉੱਥੇ ਕੈਂਪ ਕਰ ਰਹੇ ਸੀ। ਦੂਸਰਾ ਫੈਕਟਰ ਇਹ ਸੀਗਾ ਕਿ ਬੀਜੇਪੀ ਦਾ ਤੁਸੀਂ ਦੇਖੋਗੇ ਵੋਟ ਸ਼ੇਅਰ ਕਾਂਗਰਸ ਨੂੰ ਜਿਹੜਾ ਐਪਰੀਹੈਂਡ ਕਰ ਰਹੇ ਸੀ ਲੋਕ, ਸ਼ਿਫਟ ਹੋਏਗਾ, ਨਹੀਂ ਸ਼ਿਫਟ ਹੋਇਆ। ਕੈਡਰ ਵੋਟ ਬੀਜੇਪੀ ਦਾ ਉਹ ਸੀਮਸ ਹੈ ਕਿ ਉਹਨਾਂ ਨੇ ਰਿਟੇਨ ਕੀਤਾ। ਤਾਂ ਤੀਸਰਾ ਜਿਹੜੀ ਫੈਕਟਰ ਹੈਗਾ ਕਿ ਜਿਹੜੀ ਇਨਫਾਈਟਿੰਗ ਹੈ ਕਾਂਗਰਸ ਵਿੱਚ, that was you know out in the open, ਤੇ ਉਹਦੇ ਕਰਕੇ ਵੀ ਇਹ ਉਹਨਾਂ ਦੀ ਜਿਹੜੀ ਜਿਹੜਾ ਮੈਂ ਟ੍ਰੈਂਡ ਦੇਖ ਰਿਹਾ ਕਿ ਆਸ਼ੂ ਦਾ ਦੋ ਹਜ਼ਾਰ ਬਾਈ ਚ ਅਰਾਊਂਡ ਤੀਹ ਹਜ਼ਾਰ ਜਿਹੜੀ ਵੋਟ ਸ਼ੇਅਰ ਲੈ ਕੇ ਗਿਆ ਸੀ, ਉਸ ਤੋਂ ਇਸ ਵਾਰੀ ਵੋਟ ਸ਼ੇਅਰ ਉਹਦਾ ਘਟਦਾ ਦਿਖਦਾ ਬਾਈ ਚ ਜਦੋਂ ਕਾਂਗਰਸ ਹਾਰੀ ਸੀ। ਸਾਂ ਉਹ ਰੁਚਿਕਾ ਜੀ, ਜਿਹੜੀ ਆਪ ਦੀ ਇਹ ਵਿਨ ਹੋਈ ਹੈ, ਇਹਦੇ ਵਿੱਚ ਬ੍ਰੌਡਲੀ ਇਹਦਾ what it means for AAP?
ਸੋ ਰਾਜਮੀਤ ਜੀ, ਅ, ਜਿਹੜੀ ਆਮ ਆਦਮੀ ਪਾਰਟੀ ਦੀ ਵਿਨ ਹੋਈ ਆ, ਇਹਦੇ ਅ, ਜੋ ਜਿਵੇਂ ਆਪਾਂ ਡਿਸਕਸ ਕੀਤਾ, ਸਭ ਤੋਂ ਵੱਡਾ ਕਾਰਨ ਸੀਗਾ ਕਿ ਆਮ ਆਦਮੀ ਪਾਰਟੀ ਨੇ ਦਿੱਲੀ ਤੋਂ ਬਾਅਦ ਇੱਥੇ ਆ ਕੇ ਇਹਨੂੰ ਇੱਕ ਬੜਾ ਬੈਟਲ ਆਫ ਪ੍ਰੈਸਟੀਜ ਬਣਾਤਾ। ਸਾਰੀ ਦੀ ਸਾਰੀ leadership led by in fact Manish Sisodia and Satyendra Jain, ਜਿਹੜੇ ਕਿ ਪੰਜਾਬ ਦੇ ਇੰਚਾਰਜ ਨੇ, ਦੋਨਾਂ ਲੀਡਰਸ ਨੇ ਕਾਫੀ ਦੇਰ ਤੋਂ ਉਹ ਅ, ਇੱਥੇ ਲੱਗੇ ਹੋਏ ਸੀ, ਇਸ ਕਨਸਟੀਟਿਊਂਸੀ ਵਿੱਚ ਲੱਗੇ ਹੋਏ ਸੀ। ਅ, ਦੂਜਾ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ, ਜਿਹੜੇ ਪੰਜਾਬ ਦੇ ਚੀਫ ਮਿਨਿਸਟਰ ਨੇ, ਦੋਨਾਂ ਨੇ ਇੱਥੇ ਕਾਫੀ ਆਪਣਾ ਅ, ਅ, ਉਹ ਰੱਖਿਆ, ਕੈਂਪੇਨ ਕੀਤਾ। ਤੇ ਅ, ਤੀਜਾ ਮੈਨੂੰ ਲੱਗਦਾ ਜੀ ਇਹ ਇਹ ਜਿੱਤ ਦਾ ਹੋਰ ਇੱਕ ਵੱਡਾ ਕਾਰਨ ਇਹ ਹੈਗਾ ਕਿ ਮਿਸਟਰ ਸੰਜੀਵ ਅਰੋੜਾ, ਜਿਹੜੇ ਕਿ ਇੰਡਸਟਰੀਲਿਸਟ ਨੇ, ਅ, ਤੇ ਲੁਧਿਆਣਾ ਵੈਸਟ ਜਿਹੜੀ ਹੈਗੀ ਆ, ਉਹ ਇੱਕ ਇਹੋ ਜਿਹੀ ਕਨਸਟੀਟੂਐਂਸੀ ਜਿੱਥੇ ਜ਼ਿਆਦਾਤਰ ਇੰਡਸਟਰੀਲਿਸਟ ਤੇ ਟ੍ਰੇਡਰਸ ਨੇ, ਤੇ he could resonate you know with with the voters. So I think that is one big reason why the party won.
Ruchika, ਇਹਦੇ ਵਿੱਚ ਇਸ ਰਿਜ਼ਲਟ ਦੇ ਮਾਇਨੇ ਬਿਯੋਂਡ ਪੰਜਾਬ, ਜਿੱਦਾਂ ਤੁਸੀਂ ਮੈਂਸ਼ਨ ਕੀਤਾ, ਜਾਂਦੇ ਨੇ ਕਿ ਇਹਦੇ 'ਚ ਕੇਜਰੀਵਾਲ ਨੂੰ ਆਪਣੇ ਨੂੰ ਰੀਐਸਟੈਬਲਿਸ਼ ਕਰਨਾ, ਸਿਸੋਦੀਆ ਤੇ ਸਤਿੰਦਰ ਜੈਨ ਨੂੰ ਆਪਣੇ ਰੀਐਸਟੈਬਲਿਸ਼ ਕਰਨ ਦਾ ਕਿਸ ਤਰ੍ਹਾਂ ਦੇਖਦੇ ਹੋ ਇਸ ਇਲੈਕਸ਼ਨ ਦਾ, what it means?
ਸੋ ਰਾਜਮੀਤ ਜੀ, ਜਦੋਂ ਅ, ਸੰਜੀਵ ਅਰੋੜਾ ਜੀ, ਜੋ ਕਿ ਰਾਜ ਸਭਾ ਦੇ ਐਮਪੀ ਨੇ, ਜਦੋਂ ਉਹਨਾਂ ਨੂੰ ਕੈਂਡੀਡੇਟ ਅਨਾਉਂਸ ਕੀਤਾ ਗਿਆ ਸੀ ਮਾਰਚ ਵਿੱਚ, ਤਾਂ ਬਹੁਤ ਲੋਕੀ ਇਹ ਗੱਲ ਕਰਦੇ ਸੀ ਵੀ ਉਹਨਾਂ ਨੂੰ ਇੱਥੇ ਪ੍ਰੋਮਿਸ ਕੀਤਾ ਜਾਊਗਾ, ਇੱਕ ਕੈਬਨਿਟ ਰੈਂਕ ਦਿੱਤੀ ਜਾਊਗੀ। ਇਨਫੈਕਟ ਉਸ ਵੇਲੇ ਕਿਹਾ ਜਾਂਦਾ ਸੀ ਕਿ ਇਹਨੂੰ ਡਿਪਟੀ ਸੀਐਮ ਬਣਾਇਆ ਜਾਏਗਾ। ਖੈਰ, ਉਹ ਤਾਂ ਨਹੀਂ ਹੋ ਰਿਹਾ ਕਿਉਂਕਿ ਕੇਜਰੀਵਾਲ ਸਾਹਿਬ ਨੇ ਆਪੇ ਅਨਾਉਂਸ ਕਰਤਾ ਹੈ ਕਿ ਇਹਨਾਂ ਨੂੰ ਇੱਕ he will be made a cabinet minister. So we now expect that the cabinet expansion will take place very soon. It could be very, very soon, and he will be inducted into the cabinet. Uh, ਇਹ ਤਾਂ ਬਿਯੋਂਡ ਅਸਰ ਇਸ ਕਰਕੇ ਜਾਂਦਾ ਹੈ, ਇਹ ਦੇਖਣ ਵਾਲੀ ਗੱਲ ਹੈਗੀ ਆ ਵੀ ਹੁਣ ਰਾਜ ਸਭਾ ਦੀ ਸੀਟ ਜਦੋਂ ਖਾਲੀ ਹੋਏਗੀ, Mister Arora will have to vacate that seat. When that seat is vacated, it has to be seen who is going to be nominated. Will it be Mister Kejriwal or will it, will it be, you know, someone from his immediate uh, coterie? That will have to be seen. So Rajmeet ਜੀ, ਇਹ ਜਿਹੜੀ ਲੁਧਿਆਣਾ ਵੈਸਟ ਦੀ ਕਨਸਟੀਟੂਐਂਸੀ ਹੈਗੀ ਆ, ਅਬਾਊਟ ਪੈਂਹਠ ਪਰਸੈਂਟ ਵੋਟਰ ਜਿਹੜੇ ਇੱਥੇ ਦੇ ਹੈਗੇ ਨੇ, they are Hindus and they are businessmen. This is the traditional vote bank of the B J P. So why do you think the B J P could not, uh, you know, uh, in fact, B J P did very well uh, during the last year's general election. So why do you think the B J P could not live up, uh, you know, to, to the general expectations?
ਦੇਖੋ Ruchika, ਜਿਹੜੀ ਜਨਰਲ ਇਲੈਕਸ਼ਨ ਸੀ ਉਹਦੇ ਵਿੱਚ ਨੈਸ਼ਨਲ ਟ੍ਰੈਂਡ ਹੁੰਦਾ ਹੈ, Modi was the key factor you know. ਇਸ ਵਾਰੀ ਤੁਸੀਂ ਦੇਖਿਆ ਹੋਣਾ ਇਹਨਾਂ ਨੇ ਇਸ ਇਲੈਕਸ਼ਨ ਤੋਂ ਪਹਿਲਾਂ ਇੰਡਸਟਰੀਅਲ ਪਾਲਿਸੀ ਲਿਆਂਦੀ, ਜਿਹੜੀ ਇਹਨਾਂ ਨੇ ਉਹ ਕਹਿੰਦੇ ਕ੍ਰਾਂਤੀ ਉਦਯੋਗ ਕ੍ਰਾਂਤੀ ਲਿਆਂਦੀ। ਇਹਨਾਂ ਨੇ ਬਹੁਤ ਸਾਰੇ ਇਨਸੈਂਟੀਵਾਈਜ਼ ਕਰਨ ਦਾ ਕੋਸ਼ਿਸ਼ ਕੀਤੀ ਇੰਡਸਟਰੀ ਨੂੰ, ਇਹਨਾਂ ਨੇ ਟ੍ਰੇਡਰਸ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕੀਤੀ। ਮੋਰਓਵਰ ਜਿਹੜਾ ਇਹ ਬਾਈ ਇਲੈਕਸ਼ਨ ਹੁੰਦਾ, ਇਹ ਸਟੇਟ ਦੇ ਇਸ਼ੂਜ਼ 'ਤੇ ਇਲੈਕਸ਼ਨ ਹੁੰਦਾ, ਤੇ ਇਸ ਜਿੱਦਾਂ ਤੁਸੀਂ ਕਿਹਾ ਕਿ because candidate we industrialist ਨੇ, ਬਿਜ਼ਨਸਮੈਨ ਨੇ, ਤਾਂ ਇਹ ਕਨਸਟੀਚੁਐਂਸੀ ਵੀ ਪ੍ਰੋਫਾਈਲ ਉਹਨਾਂ ਦੀ ਹੈ। ਸੋ ਉਹਨਾਂ ਨੇ ਡੇਢ ਸਾਲ ਹਲੇ ਇਹਨਾਂ ਦਾ ਅਠਾਰਾਂ ਉੱਨੀ ਮਹੀਨੇ ਹਲੇ ਗਵਰਨਮੈਂਟ ਦੇ ਪਏ ਨੇ। ਸੋ I think ਜਿਹੜੇ ਲੋਕਲ ਫੈਕਟਰਸ ਨੇ, ਪਾਲਿਸੀਜ਼ ਨੇ, ਉਹ ਗਵਰਨਮੈਂਟ ਦੀਆਂ at they have played the factor,
So ਜਿਹੜਾ ਸਾਡੇ ਕੋਲ ਲੇਟੈਸਟ ਟ੍ਰੈਂਡਸ ਆ ਰਹੇ ਨੇ, the winning margin has gone up to ten thousand seventy-six votes.
so it will cross.
It it will cross, it has already crossed ten thousand votes, which is a very good margin for Ludhiana West, because ਜਿਵੇਂ ਅਸੀਂ ਸਵੇਰ ਤੋਂ ਅਸੀਂ ਦੇਖ ਰਹੇ ਹਾਂ ਤਾਂ it was it appeared to be a very close, it appeared to be a neck and neck fight in the first seven eight rounds, but ਉਸ ਤੋਂ ਬਾਅਦ suddenly Mister Arora ਦੀ ਲੀਡ ਕਾਫੀ ਵੱਧਦੀ ਜਾ ਰਹੀ ਆ।
ਇਹਦਾ ਮਤਲਬ ਇਹੀ ਹੈ ਵੀ ਕਿ ਚੋਇਸ ਆਫ ਕੈਂਡੀਡੇਟ ਬਹੁਤ ਇੰਪੋਰਟੈਂਟ ਹੈ ਪਾਰਟੀਜ਼ ਵਾਸਤੇ। ਬਿਯੋਂਡ ਪਾਰਟੀ ਦੀ ਪਾਲਿਸੀਜ਼ ਤੋਂ ਕੈਂਡੀਡੇਟ ਬਹੁਤ ਫੈਕਟਰ ਕਰਦਾ ਹੈ। ਕਾਂਗਰਸ ਦਾ ਕੈਂਡੀਡੇਟ ਉਹ ਪਿਛਲੀ ਵਾਰ ਦਾ ਕੈਂਡੀਡੇਟ ਸੀ, ਰਨਿੰਗ ਕੈਂਡੀਡੇਟ ਹੈ, ਲੋਕਾਂ ਨੇ ਟਰਾਈਡ ਐਂਡ ਟੈਸਟਡ ਕੀਤਾ ਹੋਇਆ। ਇਹ ਨਵਾਂ ਫੇਸ ਸੀਗਾ,
He did not have any, you mean he did not have any past uh, baggage?
old baggage and past baggage and moreover.
Okay. Rajmeet ji, coming to uh, coming to this, uh, you know, ever since uh, uh, you know the the campaign had started for Ludhiana West in earnest, ਅੱਜ ਤੋਂ ਵੀਹ ਪੱਚੀ ਦਿਨ ਪਹਿਲਾਂ ਅਸੀਂ ਇੱਕੋ ਗੱਲ ਅ, ਚਰਚਾ ਵਿੱਚ ਕਰਦੇ ਆਏ ਹਾਂ ਵੀ ਇਹ ਇੱਕ ਟ੍ਰਾਇੰਗੂਲਰ ਕੰਟੈਸਟ ਹੈਗਾ, but we cannot forget the Akali Dal.
ਹਾਂਜੀ,
You know the again, ਤੁਸੀਂ ਕਿਉਂਕਿ ਹੁਣੇ ਕਿਹਾ ਵੀ ਕੈਂਡੀਡੇਟ ਦੀ ਚੋਇਸ ਬੜੀ ਇੰਪੋਰਟੈਂਟ ਕਰ ਰੱਖਦੀ ਆ, ਤੇ ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਸੀਗੇ ਮਿਸਟਰ ਘੁੰਮਣ, he enjoyed a very good reputation in this constituency, but still the total votes are uh, I think just about uh, seven thousand seven hundred thirty-nine.
ਦੇਖੋ ਇਹਦੇ ਤੋਂ ਇਹੀ ਗੱਲ ਅੱਜ ਇੱਕ ਸੋਸ਼ਲ ਮੀਡੀਆ ਤੇ ਗੱਲ ਚੱਲ ਰਹੀ ਸੀ ਕਿ ਕੀ ਅਕਾਲੀ ਦਲ ਬੀਜੇਪੀ ਸਪਲਿਟ ਉਹਨਾਂ ਲਈ ਬਲੰਡਰ ਹੈ? ਤੁਹਾਨੂੰ ਸੋ ਕੁਐਸਚਨ ਉਹੀ ਆ ਜਾਂਦਾ ਕਿ ਦਿਸ ਫੈਕਟ ਦਿਸ ਕਨਸਟੀਚੁਐਂਸੀ ਦਾ ਪ੍ਰੋਫਾਈਲ ਜਿਹੜਾ ਤੁਸੀਂ ਦੱਸਿਆ ਕਿ ਬਿਜ਼ਨਸਮੈਨ ਹਿੰਦੂ ਡੋਮੀਨੇਟਡ ਹੈ, ਇੱਥੇ ਫੈਕਟਰਸ ਕਿਹੜੇ ਪਲੇ ਨੇ? ਹੁਣ ਉਹ ਸਪਲਿਟ ਹੋ ਗਏ। That was a regional party. So again discussion will come back after this result that you know the alliance is missing.
Yes, I think you're right. I think uh, this this election was also a test case to see ਵੀ ਕਿੰਨਾ ਕੁ ਦੋਨੋਂ ਜੇ ਇਕੱਠੇ ਹੁੰਦੇ ਨੇ ਤੇ ਫਿਰ what what is uh, you know what is the total votes.
Exactly.
And according to the latest figures, I think if had the two been together, uh, they would have been number two. ਅਠਾਰਾਂ ਹਜ਼ਾਰ ਛੇ ਸੌ ਕੁਛ ਵੋਟ ਬੀਜੇਪੀ ਦੇ ਨੇ ਇਸ ਵੇਲੇ ਤੇ ਸਤਾਰਾਂ ਹਜ਼ਾਰ ਸੱਤ ਸੌ ਦੇ ਕਰੀਬ ਵੋਟ ਉਹਨਾਂ ਦੇ ਨੇ। ਕੰਪੈਰੀਟਿਵਲੀ ਜਿਹੜੇ ਆਸ਼ੂ ਦੇ ਵੋਟ ਵੋਟਸ ਨੇ, ਉਹ ਹੈਗੇ ਨੇ ਬਾਈ ਹਜ਼ਾਰ ਨੌ ਸੌ ਦੇ ਕਰੀਬ।
ਪਿਛਲੀ ਵਾਰੀ I think ਮੇਰੇ ਕੋਲ ਫਿਗਰ ਹੈਗੀ ਹੈ, ਪਿਛਲੀ ਵਾਰੀ ਬਾਈ ਚ ਆਸ਼ੂ ਬੱਤੀ ਹਜ਼ਾਰ ਵੋਟ ਲੈ ਗਏ ਸੀ ਜਦੋਂ ਆਪ ਜਿੱਤੀ ਸੀਗੀ, ਜਦੋਂ ਆਸ਼ੂ ਲੋਸਟ।
ਬਿਲਕੁਲ।
ਸੋ ਇਸ ਵਾਰੀ ਬੱਤੀ ਹਜ਼ਾਰ ਦੇ ਨੇੜੇ ਤਾਂ ਪਹੁੰਚਦਾ ਮੈਨੂੰ ਦਿਖ ਨਹੀਂ ਰਿਹਾ ਉਹ।
ਸੋ ਜੇ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੁੰਦੇ ਤਾਂ ਇਸ ਵੇਲੇ ਇਹਨਾਂ ਦੀ ਪੱਚੀ ਹਜ਼ਾਰ ਦੇ ਕਰੀਬ, ਪੱਚੀ ਛੱਬੀ ਹਜ਼ਾਰ ਵੋਟ ਹੁੰਦੀ and they would have been number two.
ਐਗਜ਼ੈਕਟਲੀ, Consolidation. ਦੇਖੋ, ਵੋਟ ਮੈਂ ਉਹੀ ਕਿ ਲੋਕਲ ਫੈਕਟਰਸ ਪਲੇ ਕਰਦੇ ਨੇ, ਪਰ ਇੱਕ ਅਲਾਈਅੰਸ ਲੋਕਾਂ ਨੂੰ ਇੱਕ ਸਟੇਬਲ ਕੈਂਡੀਡੇਟ, ਇਹ ਫੈਕਟਰ ਤਾਂ ਹੈਗਾ ਹੀ ਹੈ ਜੀ।
Yes. ਰਾਜਵੀਰ ਜੀ, ਕਿਉਂਕਿ ਤੁਸੀਂ ਕਾਂਗਰਸ ਕਵਰ ਕਰਦੇ ਆ ਰਹੇ ਹੋ, ਕੀ ਕੀ ਤੁਹਾਨੂੰ ਲੱਗਦਾ ਵੀ ਇਹ ਜਿਹੜਾ ਅ, ਕਾਂਗਰਸ ਵਿੱਚ ਇਨਫਾਈਟਿੰਗ ਕਾਫੀ ਰਹੀ ਆ, ਜਿਹੜਾ ਅਸੀਂ ਸੁਣਦੇ ਆਏ ਹਾਂ ਵੀ ਕਾਫੀ ਇਨਫਾਈਟਿੰਗ ਰਹੀ ਆ, the the candidate Mister Ashu had actually asked uh, you know a lot of leaders that they should not they should stay away from his campaign.
ਜੀ, stay away from this, yes.
ਤੁਹਾਨੂੰ ਲੱਗਦਾ ਵੀ ਇਹ ਫੈਕਟਰ ਪਲੇ ਕੀਤਾ ਹੈਗਾ ਲੁਧਿਆਣੇ ਦੇ ਰਿਜ਼ਲਟ ਵਿੱਚ?
ਦੇਖੋ, ਲਾਰਜਲੀ ਜਿੱਦਾਂ ਮੈਂ ਦੁਬਾਰਾ ਰਿਪੀਟ ਕਰਦਾ, past personal rapport of Mister Sanjeev Arora. Second, ਦੇਖੋ, ਗਵਰਨਮੈਂਟ ਇਨ ਪਾਵਰ, ਜੋ ਮਰਜ਼ੀ ਕਹੋ, ਬਹੁਤ ਐਡਵਾਂਟੇਜ ਹੁੰਦੇ ਨੇ। ਕਾਂਗਰਸ ਨੇ ਐਲੀਗੇਸ਼ਨਸ ਵੀ ਲਾਈਆਂ ਸੀ ਕਿ you know they have force and machinery and you know apart from that, infighting ਬਹੁਤ ਇੰਪੋਰਟੈਂਟ ਫੈਕਟਰ ਸੀ ਜਿਹੜਾ, because ਸਭ ਤੋਂ ਇੰਪੋਰਟੈਂਟ ਗੱਲ, apart from being the P C C chief, he was a M P from Ludhiana and he did not campaign or was not allowed to campaign. That did uh, play. Moreover, Bains brothers, they were they did not join the party because they are from Captain Amarinder camp. Most of the Ludhiana leaders uh, who belong to different assembly segment, nine assembly segments of Ludhiana, they were not seen very actively in this constituency. And re- leaders from outside like Rana Gurjeet, Charanjit Channi, um, Kiki Dhillon, they were campaigning, uh, Pargat Singh, they were campaigning for him. ਸੋ ਕਿਤੇ ਨਾ ਕਿਤੇ ਜਿਹੜੀ ਸਮੂਥ ਕੋਹੀਜਨ, ਜਿਹੜੀ ਇਹਨਾਂ ਦੀ ਸਮੂਥ ਕੋਆਰਡੀਨੇਸ਼ਨ ਉਹ ਮਿਸਿੰਗ ਸੀਗੀ, ਉਹਦਾ ਰਿਜ਼ਲਟ ਤਾਂ ਆਏਗਾ ਹੀ ਜੀ ਉਹਦਾ।
ਸੋ ਵਿਦਨ ਦ ਕਾਂਗਰਸ ਜਿਹੜੀ ਟਾਪ ਲੀਡਰਸ਼ਿਪ ਦੀ ਲਈ ਲੜਾਈ ਚੱਲ ਰਹੀ ਆ, ਹੈ ਨਾ, there are lots of leaders who want want to uh, you know become the P P C C chief by removing uh, Warring. So do you think uh, the the result of Ludhiana West, will it have an impact on the leadership of P P, P, P P C C?
See, uh, this, yeah, is a very uh, question, important question. Reason now, since Ashu has not allowed them, as categorically told not to join the campaign, so he cannot blame them now.
So the fight will be there, it will intensify more, it will be more on you know uh, these two groups, because parallel P C C virtually came up in Ludhiana. There was set of leaders.
That's right.
So there was set of leaders in Chandigarh. So they try to you know overrun each other ਕਿ ਵੀ ਅਸੀਂ ਨਹੀਂ ਜਾਣਾ, ਅਸੀਂ ਜਾਣਾ ਹੈ, ਤੇ ਉਹ ਚੀਜ਼ ਤਾਂ ਹੁਣ ਹੋਰ ਸਟਰੋਂਗ ਹੋਏਗੀ ਮੇਰੇ ਹਿਸਾਬ ਨਾਲ। The division will and Ruchika ਜੀ, ਹੁਣ ਇਹ ਜਿਹੜੇ ਇਹਦੇ ਨਾਲ ਤੁਸੀਂ ਗੱਲ ਕੀਤਾ ਕਿ ਅ, ਅ, ਜਿਹੜਾ ਕੈਬਨਿਟ ਐਕਸਪੈਂਸ਼ਨ ਦੀ ਗੱਲ ਕੀਤੀ ਹੈ, ਤੇ ਉਹਦੇ ਵਿੱਚ ਤੁਸੀਂ ਕਿੰਨੇ ਪੋਰਟਫੋਲੀਓ ਵੀ ਚੇਂਜ ਹੋਣਗੇ ਜਾਂ ਕੀ ਕੀ ਤੁਹਾਨੂੰ ਲੱਗਦਾ ਹੈ?
ਰਾਜਮੀਤ ਜੀ, ਇਸ ਵੇਲੇ ਜਿਹੜਾ ਤੁਹਾਨੂੰ ਪਤਾ ਹੀ ਹੈਗਾ ਵੀ ਜਦੋਂ ਸਰਕਾਰ ਨੇ ਇਹੋ ਜਿਹਾ ਕੋਈ ਵੱਡਾ ਸਟੈਪ ਲੈਣਾ ਹੁੰਦਾ, it is kept very closely guarded secret. So uh, the only thing that is clear as of now is that there is going to be cabinet expansion and it will be very soon. Uh, Mister Arora will be inducted into the, into the cabinet. Uh, he will not be the deputy C M as was perceived earlier, but he will be a cabinet minister. It is yet to be seen if there will be a deputy C M or no. Uh, and also, uh, I think some portfolios will also be changed. And I believe at least one minister will be dropped.
ਅੱਛਾ, ਇੱਕ ਬੜਾ ਇੰਪੋਰਟੈਂਟ ਸਵਾਲ ਮੇਰੇ ਦਿਮਾਗ 'ਚ ਹੋਰ ਆਉਂਦਾ ਹੈ, ਕਿਉਂਕਿ ਹੁਣ ਹਿੰਦੂ ਪ੍ਰੋਫਾਈਲ ਸੀਟ ਸੀਗੀ, ਤੁਸੀਂ ਦੱਸਿਆ ਮਿਸਟਰ ਸੰਜੀਵ ਅਰੋੜਾ ਹੈਜ਼ ਵਨ, ਕੀ ਆਮ ਆਦਮੀ ਪਾਰਟੀ ਜਿਹੜਾ ਬੀਜੇਪੀ ਦਾ ਸਟਰੋਂਗ ਹੋਲਡ ਸੀ ਉਹਦੇ 'ਚ ਆਪਣਾ ਇੰਟਰੂਜਨ ਕਰ ਚੁੱਕੀ ਹੋਈ ਹੈ? Because then it will be reflection in the coming assembly polls ਜਿਹੜੇ ਸਤਾਈ ਵਿੱਚ ਹੋਣੇ ਆ।
Rajmeet ji, ਇਹ ਨਾ ਟ੍ਰੈਡੀਸ਼ਨਲੀ ਇਹ
ਸੋ ਉਹਦੇ ਸਿਨੈਰੀਓ ਦੇ ਵਿੱਚ ਇਹ ਜਿਹੜੀ ਕੈਬਨਿਟ ਐਕਸਪੈਂਸ਼ਨ ਜਾਂ ਜਿਹੜੀ ਇਹਨਾਂ ਰਿਫਾਰਮਸ ਆ, it will be more oriented towards that?
Rajmeet ji, uh, this was, see, uh, I mean, these are the voters that B J P targets. But we cannot call it a B J P seat ਕਿਉਂਕਿ ਇੱਥੇ ਦੋ ਵਾਰੀ ਅਕਾਲੀ ਐਮਐਲਏ ਰਹਿ ਚੁੱਕੇ ਨੇ। ਮਤਲਬ ਹੁਣ ਰੀਸੈਂਟ ਵੀ ਜੇ ਵੀਹ ਸਾਲਾਂ ਦੀ ਆਪਾਂ ਪੋਲੀਟੀਕਲ ਹਿਸਟਰੀ ਦੇਖੀਏ ਤਾਂ ਦੋ ਵਾਰੀ ਅਕਾਲੀ ਐਮਐਲਏ ਰਹਿ ਚੁੱਕੇ ਨੇ ਤੇ ਦੋ ਵਾਰੀ ਆਸ਼ੂ ਜੀ ਐਮਐਲਏ ਰਹਿ ਚੁੱਕੇ ਨੇ, ਹਨਾ? ਤੇ ਬੀਜੇਪੀ ਦਾ ਇੱਥੋਂ ਜਿੱਤ ਮਤਲਬ ਪਿਛਲੇ ਵੀਹ ਸਾਲਾਂ ਤੱਕ ਤਾਂ ਹੋਈ ਨਹੀਂ।
ਮੇਰੀ ਲਾਰਜਰ ਕੁਐਸਚਨ ਇਹ ਹੈ ਕਿ because ਜਿਹੜੇ ਟ੍ਰੈਂਡਸ ਹੈ ਦੋ ਹਜ਼ਾਰ ਸਤਾਈ ਦੇ ਅਸੈਂਬਲੀ ਇਲੈਕਸ਼ਨ 'ਚ, ਜਿਹੜਾ ਹਿੰਦੂ ਵੋਟਰ ਹੈ, ਜਿਹੜਾ ਬੀਜੇਪੀ ਵੱਲ ਅ, ਅਸੀਂ ਜਨਰਲੀ ਸੋਚਦੇ ਹਾਂ, ਪ੍ਰਜ਼ਿਊਮ ਕਰਦੇ ਹਾਂ, ਜਾਂ ਕਾਂਗਰਸ ਵੱਲ ਜਾਂਦਾ, ਕੀ ਆਮ ਆਦਮੀ ਪਾਰਟੀ ਉਹਨੂੰ ਅ, ਆਪਣੇ ਫੋਲਡ ਵਿੱਚ ਲਿਆਉਣ ਦੇ ਵਿੱਚ ਕਾਮਯਾਬ ਹੋਏਗੀ with this experiment of Ludhiana, larger Punjab?
Rajmeet ji, as we have as we have discussed earlier, I I still think that uh, more than the ruling party, I still think it is the charisma of the candidate which worked, his own rapport with the with the constituents of Ludhiana West, and uh, also the fact that the entire business community, cutting across uh, religion, caste, uh, uh, you know, lines, they all supported him. So I think it is basically a win uh, of the candidate. Thank you, Rajmeet ji. Thank you, viewers, for watching this episode of Decode Punjab. Do continue to read your favorite newspaper, which is The Tribune. Do follow us on all our social media handles across X, on Instagram, and on Facebook. Thank you.